ਸੇਵਾ ਮੁਕਤੀ ਦੇ ਰੰਗ, ਬਾਲ ਮੁਕੰਦ ਦੇ ਸੰਗ। ਕੋਈ ਸਮਾਰੋਹ ਭਾਵੇਂ ਸੰਖੇਪ ਜਿਹਾ ਹੋਵੇ, ਛੋਟਾ ਜਿਹਾ ਹੋਵੇ ਤੇ ਭਾਵੇਂ ਹੋਵੇ ਘਰੇਲੂ ਜਿਹਾ, ਜੇਕਰ ਉਸ ਨੂੰ ਪੇਸ਼ ਕਰਨ ਦਾ, ਪ੍ਰਸਤੁਤ ਕਰਨ ਦਾ ਜਾਂ ਸੰਚਾਲਨ ਕਰਨ ਦਾ ਮੌਕਾ ਕਿਸੇ ਮੰਝੇ ਹੋਏ ਕਲਾਕਾਰ ਨੂੰ ਮਿਲ ਜਾਵੇ, ਤਾਂ ਉਹ ਸਾਦਾ ਸਮਾਰੋਹ ਵੀ ਪ੍ਰਭਾਵਸ਼ਾਲੀ ਬਣ ਜਾਂਦਾ ਹੈ। ਅਜਿਹਾ ਨਜ਼ਾਰਾ ਮੋਹਾਲੀ ਚੰਡੀਗੜ੍ਹ 'ਚ ਸਰਦਾਰ ਭੁਪਿੰਦਰਪਾਲ ਸਿੰਘ ਜੀ ਦੇ ਘਰ ਦੇ ਵਿਹੜੇ 'ਚ ਦੇਖਣ ਨੂੰ ਮਿਲਿਆ। ਮੌਕਾ ਸੀ ਉਹਨਾਂ ਦੇ ਸਤਿਕਾਰਯੋਗ ਕੁੜਮ ਸਾਹਿਬ, ਪਟਿਆਲਾ ਪਿਛੋਕੜ ਵਾਲੇ ਤੇ ਹੁਣ ਚੰਡੀਗੜ੍ਹੀਏ ਸਰਦਾਰ ਪਰਮਜੀਤ ਸਿੰਘ ਹੋਰਾਂ ਦੀ ਸੇਵਾ ਮੁਕਤੀ ਦੇ ਜਸ਼ਨਾਂ ਦਾ। ਤੁਸੀਂ ਤਸਵੀਰਾਂ ਵੀ ਦੇਖੀ ਜਾਓ ਤੇ ਗੱਲ ਵੀ ਸੁਣੀ ਜਾਓ। ਸਰਦਾਰ ਪਰਮਜੀਤ ਸਿੰਘ ਜੀ ਪਹਿਲਾਂ ਬਤੌਰ ਸੈਸ਼ਨ ਜੱਜ ਰਿਟਾਇਰ ਹੋਏ ਹਨ, ਪਰੰਤੂ ਉਹਨਾਂ ਦੀਆਂ ਸ਼ਾਨਦਾਰ ਸੇਵਾਵਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਉਹਨਾਂ ਨੂੰ 5 ਸਾਲਾਂ ਲਈ ਇਲੈਕਟ੍ਰੀਸਿਟੀ ਰੈਗੂਲੇਟਰੀ ਕਮਿਸ਼ਨ ਦਾ ਮੈਂਬਰ ਨਿਯੁਕਤ ਕਰ ਦਿੱਤਾ ਤੇ ਹੁਣ 22 ਸਤੰਬਰ 2025 ਨੂੰ ਉਹ ਸਫਲਤਾਪੂਰਵਕ ਆਪਣੀ ਦੂਜੀ ਪਾਰੀ ਖੇਡ ਕੇ ਸੇਵਾ ਮੁਕਤ ਹੋਏ ਨੇ। ਇਸੇ ਖੁਸ਼ੀ ਵਿੱਚ ਸਰਦਾਰ ਭੁਪਿੰਦਰਪਾਲ ਸਿੰਘ ਜੀ IAS, ਜੋ ਖੁਦ ਕਦੇ DC, ਕਦੇ ਡਾਇਰੈਕਟਰ ਸਥਾਨਕ ਸਰਕਾਰਾਂ ਪੰਜਾਬ ਤੇ ਕਦੇ ਮੋਹਾਲੀ ਦੇ ਮਿਊਨਿਸਪਲ ਕਮਿਸ਼ਨਰ ਰਹੇ ਨੇ, ਨੇ ਆਪਣੇ ਕੁੜਮ ਸਾਹਿਬ ਨੂੰ ਆਪਣੇ ਘਰ ਬੁਲਾ ਕੇ ਸੇਵਾ ਮੁਕਤੀ ਸੰਬੰਧੀ ਜਸ਼ਨ ਰੱਖਿਆ ਹੈ। ਹੁਣ ਕੁੜਮ ਵੀ ਤਾਂ ਕਿਸੇ ਜਨਮ ਦੇ ਵਿਛੜੇ ਭਰਾ ਹੀ ਹੁੰਦੇ ਨੇ। ਇਸ ਲਈ ਸਰਦਾਰ ਭੁਪਿੰਦਰਪਾਲ ਸਿੰਘ ਜੀ ਨੇ ਇਹਨਾਂ ਖੁਸ਼ੀਆਂ ਨੂੰ ਤਰਤੀਬ ਦੇਣ ਦੀ ਜ਼ਿੰਮੇਵਾਰੀ ਆਪਣੇ ਭਰਾਵਾਂ ਵਰਗੇ ਦੋਸਤ ਤੇ ਪੰਜਾਬ ਦੇ ਮੰਨੇ ਪ੍ਰਮੰਨੇ ਹਾਸਰਸ ਕਲਾਕਾਰ ਬਾਲ ਮੁਕੰਦ ਸ਼ਰਮਾ ਨੂੰ ਦਿੱਤੀ ਹੈ। ਪਰਿਵਾਰਕ ਮਾਹੌਲ ਹੈ। ਬਾਲ ਮੁਕੰਦ ਸ਼ਰਮਾ ਦੇ ਨਾਲ ਉਹਨਾਂ ਦੀ ਸ਼ਰੀਕੇ ਹਯਾਤ ਕੰਚਨ ਸ਼ਰਮਾ ਵੀ ਸੁਸ਼ੋਭਿਤ ਹੈ। ਪਹਿਲਾਂ ਮੈਂ ਕਰਾਵਾਂ ਇੱਥੇ ਪੁੱਜੇ ਮਾਣਯੋਗ ਮਹਿਮਾਨਾਂ ਦੇ ਨਾਲ ਤੁਹਾਡੀ ਜਾਣ ਪਹਿਚਾਣ ਤੇ ਫਿਰ ਆਪਾਂ ਜਾਵਾਂਗੇ ਜਸ਼ਨਾਂ ਦੇ ਵਿਹੜੇ। ਧੁਰ ਸੱਜੇ ਹਨ ਡਾਕਟਰ ਭੁਪਿੰਦਰਪਾਲ ਸਿੰਘ IAS, ਉਹਨਾਂ ਦੇ ਨਾਲ ਸ਼੍ਰੀਮਾਨ ਵਿਸ਼ਵਜੀਤ ਖੰਨਾ IAS, Chairman, Punjab State Electricity Regulatory Commission, Punjab. Session ਜੱਜ ਪਰਮਜੀਤ ਸਿੰਘ, ਜਿਨ੍ਹਾਂ ਦੇ ਮਾਣ ਵਿੱਚ ਸਾਰੇ ਇਕੱਠੇ ਹੋਏ ਹਨ, Mrs Paramjit Singh, Mrs Khanna, Chief Commissioner Income Tax Delhi ਤੇ ਭੁਪਿੰਦਰਪਾਲ ਸਿੰਘ ਜੀ ਦੀ ਸ਼ਰੀਕੇ ਹਯਾਤ ਗਗਨਦੀਪ ਕੌਰ। ਇਸ ਤਸਵੀਰ ਵਿੱਚ ਸਰਦਾਰ ਪਰਮਜੀਤ ਸਿੰਘ ਦਾ ਮੂੰਹ ਮਿੱਠਾ ਕਰਵਾਉਂਦੇ ਹੋਏ ਡਾਕਟਰ ਹਰਪ੍ਰੀਤ ਸਿੰਘ ਤੇ ਵਿਚਕਾਰ ਹਨ ਡਾਕਟਰ ਸਾਹਿਬ ਦੀ ਸ਼ਰੀਕੇ ਹਯਾਤ ਸ਼੍ਰੀਮਤੀ ਰਜਿੰਦਰ ਕੌਰ, ਇਨਕਮ ਟੈਕਸ ਕਮਿਸ਼ਨਰ ਦਿੱਲੀ। ਇਹ ਨੇ ਬਾਲ ਮੁਕੰਦ ਸ਼ਰਮਾ ਨਾਲ ਕੋਈ ਨੁਕਤਾ ਸਾਂਝਾ ਕਰਦੇ ਹੋਏ Chief Income Tax Commissioner Delhi Mrs Khanna. ਇਸ ਤਸਵੀਰ ਵਿੱਚ ਵੀ ਮਿਸਿਜ਼ ਖੰਨਾ ਸਰਦਾਰ ਪਰਮਜੀਤ ਸਿੰਘ ਦਾ ਮੂੰਹ ਮਿੱਠਾ ਕਰਵਾ ਰਹੇ ਹਨ ਤੇ ਨਾਲ ਖੜੇ ਹਨ ਸ਼੍ਰੀ ਵਿਸ਼ਵਜੀਤ ਖੰਨਾ। ਹੁਣ ਮੂੰਹ ਮਿੱਠਾ ਕਰਵਾਉਣ ਦੀ ਵਾਰੀ ਹੈ ਸਰਦਾਰ ਪਵਿੱਤਰ ਸਿੰਘ ਦੀ ਤੇ ਨਾਲ ਖੜੇ ਹਨ ਸ਼੍ਰੀਮਤੀ ਟੀਨੂ। ਹੁਣ ਮਿਲੋ ਮੂੰਹ ਮਿੱਠਾ ਕਰਵਾਉਂਦੇ ਹੋਏ ਮੇਜਰ ਜਨਰਲ ਹਰਵਿਜੇ ਸਿੰਘ ਤੇ ਉਹਨਾਂ ਦੀ ਸ਼ਰੀਕੇ ਹਯਾਤ ਚਰਨਜੀਤ ਕੌਰ ਨੂੰ। ਇਹ ਨੇ NS Pandori ਤੇ ਇਹ ਹੈ ਆਪਣੇ ਬਾਪ BP Singh ਦੇ ਮੋਢਿਆਂ ਤੇ ਚੜ੍ਹੀ ਬਿਟੀਆ ਮਹਿਨਾਜ਼।
ਹੁਣ ਖੁਸ਼ੀਆਂ ਸਾਂਝੀਆਂ ਕਰ ਰਹੇ ਹਨ ਖੁਦ ਬਾਲ ਮੁਕੰਦ ਸ਼ਰਮਾ ਤੇ ਇਹ ਨੇ UNO ਦੇ ਸਾਬਕਾ ਰਾਜਦੂਤ ਪਵਨ ਮਨਚੰਦਾ। ਇੱਕ ਯਾਦਗਾਰੀ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ, ਧੁਰ ਖੱਬੇ ਸਾਬਕਾ chief town planner mister MS Aujla, Kanchan Sharma, Mrs Aujla, ਬਾਲ ਮੁਕੰਦ ਸ਼ਰਮਾ ਤੇ ਪਵਨ ਮਨਚੰਦਾ। ਅੱਛਾ, ਇਸ ਖੁਸ਼ਗਵਾਰ ਸਮਾਰੋਹ ਦੀ ਆਰੰਭਤਾ ਭੁਪਿੰਦਰ ਜੀ ਦੀ ਦੋਹਤੀ ਤੇ ਪਰਮਜੀਤ ਜੀ ਦੀ ਪੋਤੀ ਮਹਿਨਾਜ਼ ਨੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਕੇਕ ਕੱਟ ਕੇ ਕੀਤੀ। ਆਓ ਹੁਣ ਚੱਲੀਏ ਜਸ਼ਨਾਂ ਵਾਲੇ ਵਿਹੜੇ ਵਿੱਚ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਦਿਨ ਦਿਹਾੜੇ ਸ਼ਰਾਬ ਲੈ ਬੈਠਾ।
ਵੀ ਇੱਕ ਨਾ ਇੱਕ ਦਿਨ ਇਹ ਦਿਨ ਸਭ ਤੇ ਆਉਣਾ ਏ, ਇਹ ਗੱਲ ਆਪਣੇ ਮਨ ਦੇ ਵਿੱਚ ਬਿਠਾ ਲੈ ਤੂੰ। ਤੇ ਰੱਬ ਨੇ ਤੈਨੂੰ ਮਾਣ ਬਖਸ਼ਿਆ ਕੁਰਸੀ ਦਾ, ਚੰਗਾ ਕਰਕੇ ਕੁਝ ਤੇ ਕਰਮ ਕਮਾ ਲੈ ਤੂੰ। ਤੇ ਤੇਰੇ ਤੋਂ ਉੱਪਰ ਤੋਂ ਉੱਪਰ ਬੈਠੇ ਨੇ, ਯਾਰ ਘਰ ਚ ਨਾ ਆਵੀਂ ਐਵੇਂ। ਤੇਰੇ ਤੋਂ ਉੱਪਰ ਤੋਂ ਉੱਪਰ ਬੈਠੇ ਨੇ, ਸਭ ਤੋਂ ਉੱਪਰ ਸਾਂਝ ਰੱਬ ਨਾਲ ਪਾ ਲੈ ਤੂੰ।
ਕਹਿੰਦੇ, ਇੱਕ ਤਾਂ ਤੇਰਾ ਨਾਂ ਪਸੰਦ ਹੈ, ਮੈਨੂੰ اک تاں تیرا ناں پسند اے تے دوجی مینوں چاہ پسند اے۔
واہ۔
ਕਦੇ ਕਦੇ ਤੇਰੀ ਯਾਦ 'ਚ ਪੈਂਦਾ ਮੀਂਹ ਪਸੰਦ ਐ ਤੇ ਤੇਰਾ ਗੱਲਾਂ ਗੱਲਾਂ ਦੇ ਵਿੱਚ ਕਹਿਣਾ ਜੀ ਪਸੰਦ ਐ। ਜਿਹੜੇ ਥਾਂ ਤੇ ਤੂੰ ਹੈ, ਮੈਨੂੰ ਉਹ ਥਾਂ ਪਸੰਦ ਐ। ਜਿਨ੍ਹਾਂ ਰਾਹਾਂ ਤੋਂ ਤੂੰ ਗੁਜ਼ਰਿਆ, ਮੈਨੂੰ ਉਹ ਹਰ ਰਾਹ ਪਸੰਦ ਐ। ਤੂੰ ਪਸੰਦ ਐ, ਇਸ ਵਾਸਤੇ ਤੇਰੇ ਨਾਲ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਐ, ਤੂੰ ਸਾਨੂੰ ਤਾਂ ਪਸੰਦ।
ਵਾਹ ਜੀ ਵਾਹ।
ਬਿਲਕੁਲ। ਅਸੀਂ اک ਛੋਟਾ ਜਿਹਾ ਜੋਕ ਰਿਕਾਰਡ ਕਰਾਇਆ ਸੀ। ਕਹਿੰਦਾ, ਮੇਰੀਆਂ ਦੋ ਗੱਲਾਂ ਬੜੀਆਂ ਮਸ਼ਹੂਰ ਆ। ਕਹਿੰਦਾ, ਕਿਹੜੀ ਕਿਹੜੀਆਂ? اک ਤਾਂ ਮੇਰੀ ਮੈਮਰੀ, ਦੂਜੀ ਭੁੱਲ ਗਿਆ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜਿਉਂਦੇ ਰਹਿਣ ਵਿਚੋਲੇ ਜਿਹਨੇ ਦੱਸ ਤੇਰੀ ਪਾਈ ਆ।
ਜਿਉਂਦੇ ਰਹਿਣ ਵਿਚੋਲੇ ਜਿਹਨੇ ਦੱਸ ਤੇਰੀ ਪਾਈ ਆ।
ਜਿਉਂਦੇ ਰਹਿਣ ਵਿਚੋਲੇ ਜਿਹਨੇ ਦੱਸ ਤੇਰੀ ਪਾਈ ਆ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਹੂੰ ਕਰਕੇ, ਕਦੇ ਹਾਂ ਕਰਕੇ।
ਓ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਓ ਤੂੰਬਾ ਮੇਰੀ ਜਾਨ ਕੁੜੇ, ਤੂੰਬਾ ਮੇਰੀ ਜਾਨ ਕੁੜੇ, ਸਈਆ ਨੀ ਮੇਰਾ ਹੋ ਗਿਆ ਮੁੰਦਰਾ, ਸਈਆ ਨੀ ਮੇਰਾ ਹੋ ਗਿਆ ਮੁੰਦਰਾ, ਸਾਰੇ ਬੰਦੇ ਜਾਨ ਕੁੜੇ।
ਹਾਏ ਤੂੰਬਾ। ਹਾਏ ਤੂੰਬਾ।
ਤੂੰਬਾ ਮੇਰੀ ਜਾਨ ਕੁੜੇ,
ਹਾਏ ਤੂੰਬਾ, ਤੂੰਬਾ ਮੇਰੀ ਹਾਏ ਤੂੰਬਾ।
ਜਾਨ ਕੁੜੇ,
ਹਾਂਜੀ। ਹਾਂਜੀ। ਹਾਂਜੀ।
ਰਸੀਆ ਨੀ ਬੋਲਿਆ ਦੇ ਵੇ, ਮੇਰੇ ਉੱਠੀ ਕਲੇਜੇ ਪੀੜ, ਰਸੀਆ ਨੀ ਬੋਲਿਆ ਦੇ ਵੇ, ਮੇਰੇ ਉੱਠੀ ਕਲੇਜੇ ਪੀੜ, ਰਸੀਆ ਨੀ ਬੋਲਿਆ ਦੇ ਵੇ। ਮੇਰੇ ਨਾਲ ਨਾਲ ਚੱਲੇ ਨੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ, ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ
ਗਿਰਧਾਰੀ ਗਿਰਧਾਰੀ ਲਾਲ।
ਨੀ ਮੈਨੂੰ ਕਹਿੰਦਾ, ਤੈਨੂੰ ਬੱਚੇ ਨਹੀਂ ਸਾਂਭਣੇ ਆਉਂਦੇ। ਨੀ ਮੈਂ ਕੀ ਕੀਤਾ, اک ਲਿਆ ਰੱਸਾ, ਵਿੱਚੇ ਹੀ ਬੁੜ੍ਹਾ ਬੰਨ੍ਹਤਾ, ਵਿੱਚੇ ਹੀ ਬੁੜ੍ਹੀ ਬੰਨ੍ਹਤੀ।
ਫੇਰ ਕੀ ਹੋਇਆ?
ਹੋਣਾ ਕੀ ਸੀ, ਰਾਤੀਂ ਡੈਂਗੜ ਡੈਂਗੜ,
ਰਾਤੀਂ ਡੈਂਗੜ ਡੈਂਗੜ,
ਰਾਤੀਂ ਡੈਂਗੜ ਡੈਂਗੜ, ਰਾਤੀਂ ਡੈਂਗੜ ਡੈਂਗੜ।
ਡੈਂਗੜ ਡੈਂਗੜ ਹੋਈ ਰਾਤੀਂ, ਡੈਂਗੜ ਡੈਂਗੜ ਹੋਈ, ਡੈਂਗੜ ਡੈਂਗੜ ਹੋਈ ਰਾਤੀਂ, ਡੈਂਗੜ ਡੈਂਗੜ ਹੋਈ।
ਤੇਰੇ ਜਿਹੇ ਨੂੰ ਮੈਂ ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਖ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।